ਇਸ ਤੋਂ ਬਾਅਦ ਨਾ ਜੀ ਤਿੰਨ comment ਤਕਰੀਬਨ ਇੱਕੋ ਵਿਸ਼ੇ ਤੇ ਹੀ ਆ। ਮੈਂ ਪਹਿਲਾਂ ਤਿੰਨੇ comment ਪੜ੍ਹਦਾ ਜੀ, ਉਸ ਤੋਂ ਬਾਅਦ ਆਪਾਂ ਇਹਦਾ ਜਵਾਬ ਵੀ ਦੇਵਾਂਗੇ। ਪਹਿਲਾਂ ਬਾਈ ਪੁੱਛਦਾ ਕਿ ਜੇ ਮੋਨੋਪਰਕ ਪੈਨਲ ਲਾਉਣੇ ਹੋਣ ਪੰਜ ਐਚ ਪੀ ਸਮਰਸੀਬਲ ਮੋਟਰ ਤੇ ਤਾਂ ਕਿੰਨੇ ਲੱਗਣਗੇ ਪੂਰਾ ਪਾਣੀ ਲੈਣ ਲਈ, ਕਿਉਂਕਿ ਤੁਸੀਂ ਆਪ ਹੀ ਦੱਸਿਆ ਸੀ ਕਿ ਪਹਿਲਾਂ ਵਾਲੇ ਪੈਨਲ ਦੀ ਕਪੈਸਿਟੀ ਟਾਈਮ ਪਾ ਕੇ ਘੱਟ ਹੋ ਜਾਂਦੀ ਆ। ਉਸ ਤੋਂ ਅਗਲਾ ਇਹਦੇ ਨਾਲ ਹੀ ਰਲਦਾ ਮਿਲਦਾ ਸਵਾਲ ਆ ਜੀ, ਬਾਈ ਜੀ ਤਿੰਨ ਐਚ ਪੀ ਮੋਟਰ ਤੇ ਕਿਹੜੇ ਪੈਨਲ ਸਹੀ ਆ, ਤਿੰਨ ਸੌ ਪੈਂਤੀ ਵਾਟ ਵਾਲੇ ਕਿ ਪੰਜ ਸੌ ਚਾਲੀ ਵਾਟ ਵਾਲੇ, ਕਿਹੜੀ ਕੰਪਨੀ ਸਹੀ ਰਹੂਗੀ? ਉਸ ਤੋਂ ਅਗਲਾ ਸਵਾਲ ਫਿਰ ਇਹਦੇ ਨਾਲ ਹੀ ਹੈ ਜੀ, ਸਰ ਇਹ ਪੋਲੀ ਪੈਨਲ ਤਾਂ ਇਸ ਸਾਲ ਬੰਦ ਹੋਣ ਜਾ ਰਹੇ ਆ, ਖੇਤ ਵਾਲੀ ਮੋਟਰ ਤੇ ਕਿਹੜੇ ਪੈਨਲ ਲਗਾਏ ਜਾਣ? ਮੈਂ ਤਿੰਨ ਐਚ ਪੀ ਦੀ ਮੋਟਰ ਲਗਾਉਣੀ ਆ, ਕੀ ਟੌਪਕੌਨ ਸਹੀ ਰਹਿਣਗੇ? ਮੈਂ ਪਿਛਲੀ ਵੀਡੀਓ ਦੇ ਵਿੱਚ ਇਹ ਦੱਸਿਆ ਸੀ ਕਿ ਜਿਹੜੇ ਖੇਤਾਂ ਵਾਲੀ ਮੋਟਰ ਆ ਉਹਦੇ ਵਿੱਚ ਪੋਲੀ ਪੈਨਲ ਹੀ ਲਗਾਏ ਜਾਂਦੇ ਆ। ਮੈਂ ਪਹਿਲਾਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ ਕਿ ਜਿਵੇਂ ਕਿ ਖੇਤ ਵਾਲੀ ਮੋਟਰ ਦੇ ਉੱਪਰ ਤਿੰਨ ਐਚ ਪੀ ਦੀ ਮੋਟਰ ਮੰਨ ਕੇ ਚੱਲੋ ਤਿੰਨ ਸੌ ਪੈਂਤੀ ਵਾਟ ਦੇ ਜੇ ਆਪਾਂ ਦਸ ਪੈਨਲ ਲਗਾਵਾਂਗੇ ਤਿੰਨ ਕਿਲੋਵਾਟ ਹੋ ਗਿਆ, ਤੇ ਤਿੰਨ ਕਿਲੋਵਾਟ ਦੇ ਨਾਲ ਜਿਹੜੀ ਤਿੰਨ ਐਚ ਪੀ ਦੀ ਮੋਟਰ ਉਹ ਚੱਲਦੀ ਆ। ਉਹਦੇ ਨਾਲ ਦੀ ਨਾਲ ਹੀ ਜੇਕਰ ਆਪਾਂ ਉਹਦੀ ਜਗ੍ਹਾ ਤੇ ਪੰਜ ਸੌ ਚਾਲੀ ਵਾਟ ਦੇ ਛੇ ਪੈਨਲ ਲਗਾ ਦਿੰਦੇ ਆ ਤਾਂ ਵੀ ਤਿੰਨ ਕਿਲੋਵਾਟ ਹੋ ਗਿਆ, ਪਰ ਫੇਰ ਜਿਹੜੀ ਆਪਣੀ ਖੇਤਾਂ ਵਾਲੀ ਮੋਟਰ ਆ ਉਹ ਪਾਣੀ ਪੂਰਾ ਨਹੀਂ ਦਿੰਦੀ। ਜਿਹੜੀ ਆਪਾਂ ਖੇਤ ਦੇ ਵਿੱਚ ਮੋਟਰ ਲਗਾਉਣੇ ਆ ਉਹਦੇ ਸਾਰੇ ਪੈਨਲਾਂ ਨੂੰ ਸੀਰੀਜ਼ ਵਿੱਚ ਲਗਾਇਆ ਜਾਂਦਾ ਜੀ, ਇਸ ਤੋਂ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ। ਤੇ ਜਿਹੜੇ ਪੋਲੀ ਪੈਨਲ ਹੁੰਦੇ ਆ ਇਹਦੀ ਇੱਕ ਦੀ ਵੋਲਟੇਜ ਹੁੰਦੀ ਆ ਜੀ ਤਕਰੀਬਨ ਚਾਲੀ ਤੋਂ ਬਿਆਲੀ ਵੋਲਟ ਹੁੰਦੇ ਆ, ਹਨਾ। ਜੇਕਰ ਆਪਾਂ ਦਸ ਪੈਨਲਾਂ ਨੂੰ ਸੀਰੀਜ਼ ਕਰ ਦਈਏ, ਬਿਆਲੀ ਗੁਣਾ ਦਸ ਯਾਨੀ ਕਿ ਚਾਰ ਸੌ ਵੀਹ ਪੱਚੀ ਵੋਲਟ ਇਹ ਆਪਾਂ ਨੂੰ ਮਿਲਦੇ ਆ, ਜਿਹੜੀ ਕਿ ਖੇਤਾਂ ਦੇ ਲਈ ਤਿੰਨ ਐਚ ਪੀ ਥ੍ਰੀ ਫੇਜ਼ ਮੋਟਰ ਦੇ ਲਈ ਕਾਫੀ ਹੁੰਦੇ ਆ, ਯਾਨੀ ਕਿ ਉਹ ਚਾਰ ਸੌ ਚਾਲੀ ਵੋਲਟੇਜ ਜਾਂ ਸਵਾ ਚਾਰ ਸੌ ਵੋਲਟੇਜ ਦੇ ਅਨੁਸਾਰ ਹੀ ਬਣੀ ਹੁੰਦੀ ਆ। ਇਹਦੇ ਨਾਲ ਹੀ ਜੇ ਆਪਾਂ ਦੂਜੇ ਪਾਸੇ ਆਉਣੇ ਆ ਪੰਜ ਸੌ ਚਾਲੀ ਵਾਟ ਵਾਲੇ ਬਣੇ ਤਾਂ ਇਹ ਵੀ ਤਿੰਨ ਕਿਲੋਵਾਟ ਹੀ ਸੀ, ਪਰ ਇਹਦੇ ਜਿਹੜੇ ਵੋਲਟੇਜ ਆ ਇਹਦੇ ਵੀ ਓ ਸੀ ਹੁੰਦੀ ਆ ਇਹਦੀ ਤਕਰੀਬਨ ਬਿਆਲੀ ਕੁ ਵੋਲਟੇਜ ਹੁੰਦੇ ਆ, ਤੇ ਬਿਆਲੀ ਨੂੰ ਗੁਣਾ ਆਪਾਂ ਛੇ ਕਰ ਦਿੰਦੇ ਆ, ਚਾਰ ਛਿੱਕੇ ਚੌਵੀ, ਅੰਦਾਜ਼ਾ ਤੁਸੀਂ ਇਹ ਮੰਨ ਕੇ ਚੱਲੋ ਵੀ ਢਾਈ ਸੌ ਤੋਂ ਪੌਣੇ ਤਿੰਨ ਸੌ ਵੋਲਟੇਜ ਇਹਦੇ ਮਿਲਦੇ ਆ। ਹੁਣ ਜਿਹੜੀ ਚੀਜ਼ ਚਾਰ ਸੌ ਵੋਲਟੇਜ ਤੇ ਚੱਲਦੀ ਆ ਤੇ ਜੇ ਆਪਾਂ ਉਹਨੂੰ ਢਾਈ ਸੌ ਜਾਂ ਤਿੰਨ ਸੌ ਵੋਲਟੇਜ ਦੇਵਾਂਗੇ ਤਾਂ ਉਹਦੀ ਜਿਹੜੀ ਆਊਟਪੁੱਟ ਆਪਾਂ ਨੂੰ ਨਹੀਂ ਮਿਲਣੀ। ਇਹਦੇ ਲਈ ਅੱਜ ਕੀ ਹੋ ਰਿਹਾ, ਕਿਉਂਕਿ ਇੱਕ ਵੀਰ ਨੇ ਪੁੱਛਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੋਲੀ ਪੈਨਲ ਬੰਦ ਹੋ ਰਿਹਾ, ਬਿਲਕੁਲ ਹੋ ਰਹੇ ਆ ਜੀ, ਪਰ ਉਹਦੀ ਜਗ੍ਹਾ ਤੇ ਉਹਦਾ ਜਿਹੜਾ ਦੂਜਾ ਹੈਗਾ ਬਦਲ ਆਪਾਂ ਕਹਿ ਸਕਦੇ ਆ ਉਹ ਆ ਜੀ ਮੋਨੋਪਰਕ, ਕਿਉਂਕਿ ਜਦੋਂ ਆਪਣੇ ਕੋਲੇ ਆਪਸ਼ਨ ਹੀ ਕੋਈ ਨਾ ਰਿਹਾ ਪੋਲੀ ਦੀ ਜਗ੍ਹਾ, ਫਿਰ ਆਪਾਂ ਨੂੰ ਇਹਦੇ ਵਿੱਚ ਹੀ ਜਾਣਾ ਪਊਗਾ।
ਤੇ ਕਾਫੀ ਕੰਪਨੀਆਂ ਹੁਣ ਇਹਦੇ ਤੇ ਕੰਮ ਕਰ ਰਹੀਆਂ, ਕਿਉਂਕਿ ਜਿਹੜੇ ਪੰਜ ਸੌ ਚਾਲੀ ਆ ਇਹ ਆਪਣਾ ਜਿਵੇਂ ਕਿ ਢਾਈ ਸੌ ਤੋਂ ਪੌਣੇ ਤਿੰਨ ਸੌ ਵੋਲਟੇਜ ਦੇ ਉੱਪਰ ਚੱਲਦੇ ਆ, ਤੇ ਇਹਦੇ ਲਈ ਫਿਰ ਮੋਟਰਾਂ ਸਪੈਸ਼ਲ ਡਿਜ਼ਾਈਨ ਹੋ ਰਹੀਆਂ ਜੀ, ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਦੀਆਂ। ਜੇਕਰ ਤੁਸੀਂ ਤਿੰਨ ਐਚ ਪੀ ਪੰਜ ਐਚ ਪੀ ਲਗਾਉਣ ਜਾ ਰਹੇ ਹੋ, ਜਦੋਂ ਵੀ ਲਵਾਉਣੀ ਆ ਕੋਸ਼ਿਸ਼ ਕਰੋ ਨਵੇਂ ਦੇ ਵਿੱਚ ਹੀ ਜਾਇਓ, ਠੀਕ ਹੈ ਜੀ, ਮੋਨੋਪਰਕ ਦੇ ਵਿੱਚ। ਪਰ ਉਸ ਤੋਂ ਪਹਿਲਾਂ ਤੁਸੀਂ ਇਹ ਲਾਜ਼ਮੀ ਪੁੱਛਿਓ ਵੀ ਤੁਹਾਡੇ ਕੋਲੇ ਉਹ ਮੋਟਰ ਹੈਗੀ ਆ ਜਿਹੜੀ ਇਹਦੇ ਨਾਲ ਮੈਚ ਕਰਦੀ ਆ, ਕਿਉਂਕਿ ਪਿੱਛੇ ਜਿਹੇ ਇੱਕ ਵੀਰ ਦਾ ਮੈਨੂੰ ਫੋਨ ਆਇਆ ਸੀ ਖੰਨੇ ਸਾਈਡ ਤੋਂ, ਉਹਨਾਂ ਨੇ ਦਸ ਐਚ ਪੀ ਦੀ ਮੋਟਰ ਲਗਾਉਣੀ ਸੀ। ਉਹਨਾਂ ਨੇ ਮੋਟਰ ਤਾਂ ਲਗਾਤੀ ਚਾਰ ਸੌ ਚਾਲੀ ਵੋਲਟੇਜ ਵਾਲੀ, ਲੇਕਿਨ ਉੱਥੇ ਕੀ ਕੀਤਾ ਕਿ ਜਿਹੜੇ ਪੈਨਲ ਸੀਗੇ ਉਹ ਲਗਾਤੇ ਮੋਨੋਪਰਕ ਹਾਫ ਕੱਟ, ਜਿਹਦੀ ਵੋਲਟੇਜ ਪੂਰੀ ਨਹੀਂ ਹੋਈ ਤੇ ਬਾਈ ਦਾ ਪਾਣੀ ਨਹੀਂ ਬਣਿਆ। ਜਿੰਨੇ ਬਾਈ ਨੇ ਪੈਸੇ ਲਾਏ ਸੀ ਉਹ ਖਰਾਬ ਹੋਏ, ਤੇ ਉਹਦੀ ਜਗ੍ਹਾ ਉਹਨੂੰ ਹੁਣ ਥੋੜ੍ਹੇ ਹੋਰ ਪੈਸੇ ਲਾ ਕੇ ਉਹਦੀ ਵੋਲਟੇਜ ਵਧਾਉਣੀ ਪਊਗੀ ਤੇ ਫਿਰ ਉਹ ਚੱਲਣਗੇ। ਪੰਜ ਐਚ ਪੀ ਨੂੰ ਨਹੀਂ ਤਾਂ ਜੇ ਤਿੰਨ ਸੌ ਤੀਹ ਵਾਟ ਵਾਲੇ ਸੋਲਾਂ ਪੈਨਲ ਲੱਗਦੇ ਆ ਤੇ ਇਹ ਤਕਰੀਬਨ ਆਪਣੇ ਦਸ ਪੈਨਲਾਂ ਦੇ ਨਾਲ ਵਧੀਆ ਸਰ ਜੂਗਾ ਜੀ। ਬਾਕੀ ਜਿਹਤੋਂ ਵੀ ਤੁਸੀਂ ਲਵਾਉਣੀ ਆ ਉਹ ਸਾਰੀ ਡਿਟੇਲ ਆਪਾਂ ਨੂੰ ਦੇ ਦਿੰਦੇ ਹੁੰਦੇ ਆ।